ਵਧੀਆ ਲੱਗਿਆ ਸਰ ਕੈਂਪ 'ਚ ਆ ਕੇ।
ਕੀ ਕੀ ਤੁਹਾਨੂੰ ਬੈਨੀਫਿਟ ਹੋਏ ਨੇ ਇਹਦੇ ਨਾਲ? ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਵੀ ਇਹ ਫਿਜ਼ੀਓਥੈਰੇਪੀ ਕਰਨੀ ਚਾਹੀਦੀ ਦੂਜਿਆਂ ਦੀ ਦੂਜਿਆਂ
ਕਰਨੀ ਚਾਹੀਦੀ ਹੈ ਸਰ। ਮੈਡੀਸਨ ਵਗੈਰਾ ਤੋਂ ਵੀ ਆਪਾਂ ਨੂੰ ਛੂਟ ਮਿਲਦੀ ਹੈਗੀ ਤੇ ਮਤਲਬ ਮੈਡੀਸਨ ਇੱਕ ਵਾਰੀ ਆਪਾਂ ਨੂੰ ਬੈਨੀਫਿਟ ਦਿੰਦੀ ਹੈ, ਬਟ ਬਾਅਦ 'ਚੋਂ ਆਪਾਂ ਨੂੰ ਪ੍ਰੋਬਲਮਸ ਹੁੰਦੀਆਂ ਨੇ। ਬਟ ਜਿਹੜੀ ਥੈਰੇਪੀ ਹੈ ਸਰ, ਆਪਾਂ ਨੂੰ ਲੌਂਗ ਟਾਈਮ ਲਈ ਆਪਾਂ ਨੂੰ ਸਹੀ ਰੱਖਦੀ ਹੈ ਆਪਣੀ ਆਪਣੀ ਬੋਡੀ ਨੂੰ।
ਤੇ ਐਕਸਰਸਾਈਜ਼ ਕਰਕੇ ਜਾਂ ਫਿਜ਼ੀਓਥੈਰੇਪੀ ਕਰਕੇ ਸਰੀਰ ਕਿਵੇਂ ਮਹਿਸੂਸ ਸਰੀਰ ਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਵਧੀਆ ਸਰ, ਅੰਦਰੋਂ ਵੀ ਗੁੱਡ ਫੀਲ ਹੁੰਦਾ ਹੈਗਾ, ਬਾਹਰੋਂ ਵੀ ਗੁੱਡ ਫੀਲ ਹੁੰਦਾ ਹੈਗਾ, ਮਤਲਬ ਹੈਲਦੀ ਜਿਹਾ ਫੀਲ ਹੁੰਦਾ ਸਰੀਰ ਨੂੰ।
ਤੁਸੀਂ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਕੀ ਮੈਸੇਜ ਦਿਓਗੇ ਵੀ ਕੀ ਕਰਨਾ ਚਾਹੀਦਾ?
ਸਰ, ਆਪਣੀ ਮੈਡੀਸਨ ਵਗੈਰਾ ਤੋਂ ਥੋੜ੍ਹੀ ਆਪਾਂ ਨੂੰ ਛੂਟ ਮਿਲਣੀ ਚਾਹੀਦੀ ਹੈ ਤੇ ਫਿਜ਼ੀਓਥੈਰੇਪੀ ਵਗੈਰਾ ਤੇ ਆਪਾਂ ਨੂੰ ਐਕਸਰਸਾਈਜ਼ ਵਗੈਰਾ ਜ਼ਿਆਦਾ ਕਰਨੀ ਚਾਹੀਦੀ ਹੈ।
ਹਰਜੀਤ ਕੌਰ ਜੀ, ਅੱਜ ਤੁਸੀਂ ਫਿਜ਼ੀਓਥੈਰੇਪੀ ਦਾ ਕੈਂਪ ਲੱਗਿਆ ਜੈਨ ਹਸਪੀਟਲ ਦੇ ਵਿੱਚ, ਇਸ ਤਰ੍ਹਾਂ ਆਇਆ, ਤੁਹਾਨੂੰ ਤੁਹਾਨੂੰ ਕੀ ਪ੍ਰੋਬਲਮ ਸੀ, ਕਿਵੇਂ ਲੱਗਾ ਤੁਹਾਨੂੰ?
ਸਰ, ਮੈਨੂੰ ਬੈਕ ਦੀ ਪ੍ਰੋਬਲਮ ਸੀ, ਦੋ ਤਿੰਨ ਦਿਨ ਦੇ ਟ੍ਰੀਟਮੈਂਟ ਲੈਣੀ ਹੈ ਜੀ, ਮੈਨੂੰ ਬਹੁਤ ਫਰਕ ਹੈ ਜੀ ਅੱਗੇ ਨਾਲੋਂ।
ਤੁਹਾਨੂੰ ਕੀ ਲੱਗਿਆ ਵੀ ਮੈਂ ਜਿਹੜੀ ਇੰਗਲਿਸ਼ ਮੈਡੀਕਲ ਮੈਡੀਸਨ ਲੈਂਦੇ ਆ ਤੇ ਇਹਦੇ ਵਿੱਚ ਦੋਨਾਂ ਫਿਜ਼ੀਓਥੈਰੇਪੀ ਦੋਨਾਂ 'ਚ ਕੀ ਫਰਕ ਲੱਗਿਆ?
ਸਰ, ਫਰਕ ਹੈ ਜੀ, ਉਹਦੇ ਨਾਲ ਟਾਈਮ ਲੱਗਦਾ ਜੀ, ਇਹਦੇ ਨਾਲ ਹੋ ਜਾਂਦਾ, ਸੈੱਟ ਹੋ ਜਾਂਦਾ। ਹਾਂਜੀ।
ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਮ ਯੋਗਿਤਾ ਜੈਨ ਹੈ, ਡਾਕਟਰ ਯੋਗਿਤਾ।
ਹੁਣ ਤਾਂ ਤੁਸੀਂ ਅੱਜ ਇੱਥੇ ਫਿਜ਼ੀਓਥੈਰੇਪੀ ਦਾ ਕਰ ਰਹੇ ਹੋ, ਤੁਸੀਂ ਅੱਜ ਕੈਂਪ ਲਾਇਆ।
ਹਾਂਜੀ। ਹਾਂਜੀ।
ਤੁਸੀਂ ਕੈਂਪ ਦੇ ਵਿੱਚ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਕੀ ਕੁਝ ਦੱਸ ਰਹੇ ਹੋ ਉਹਨਾਂ ਦੀ ਸਿਹਤ ਬਾਰੇ, ਜਾਂ ਤੁਸੀਂ ਇਹ ਫ੍ਰੀ ਕਰਾਇਆ ਤਾਂ ਉਸ ਤੋਂ ਬਾਅਦ ਜਿਹੜਾ ਕਰਦਾ ਕੋਈ ਗਰੀਬ ਆ ਜਾਂਦਾ, ਉਹਦੇ ਬਾਰੇ ਤੁਹਾਡੀ ਕੀ ਤੁਸੀਂ ਤਿਆਰ ਕੀਤੀ ਹੋਈ ਹੈ ਇਸ ਤਰ੍ਹਾਂ ਦਾ?
ਸਰ, ਇਹਦੇ ਵਿੱਚ ਕੀ ਹੈਗਾ ਨਾ, ਆਪਣੇ ਫਿਜ਼ੀਓਥੈਰੇਪੀ ਦੇ ਵਿੱਚ ਅਸੀਂ ਦੱਸਦੇ ਹੈਗੇ ਪੇਸ਼ੈਂਟ ਨੂੰ ਕਾਫੀ ਪ੍ਰੋਬਲਮਸ ਹੁੰਦੀਆਂ, ਲਾਈਕ ਨੀਜ਼ ਦੀ ਦਿੱਕਤ ਹੋ ਗਈ, ਸ਼ੋਲਡਰ ਦੀ ਦਿੱਕਤ ਹੋ ਗਈ, ਗੋਡਿਆਂ ਦੀ ਜਿਵੇਂ, ਤੇ ਕਾਫੀ ਪੈਰਾਲਿਸਿਸ ਦੇ ਕੇਸਿਸ ਵੀ ਆਉਂਦੇ ਨੇ ਮੇਰੇ ਕੋਲ ਵੀ ਪਹਿਲਾਂ ਤੋਂ ਜਿਵੇਂ ਆਪਾਂ ਚਲਾ ਰਹੇ ਹੈਗੇ ਹਾਂ। ਤੇ ਇੱਥੇ ਅਸੀਂ ਹੁਣ ਜਿਹੜਾ ਫ੍ਰੀ ਕੈਂਪ ਲੱਗਿਆ ਹੋਇਆ, ਇਹ ਅਵੇਅਰਨੈਸ ਵਾਸਤੇ ਲੱਗਿਆ ਹੋਇਆ। ਅੱਜ ਵਰਲਡ ਫਿਜ਼ੀਓਥੈਰੇਪੀ ਡੇ ਹੈ, ਤਾਂ ਫਿਜ਼ੀਓਥੈਰੇਪੀ ਦੀ ਅਵੇਅਰਨੈਸ ਵਾਸਤੇ, ਜਿਵੇਂ ਆਪਣੇ ਇਸ ਏਰੀਆ ਦੇ ਵਿੱਚ ਲੋਕਾਂ ਨੂੰ ਫਿਜ਼ੀਓਥੈਰੇਪੀ ਬਾਰੇ ਬਹੁਤ ਹੀ ਘੱਟ ਨੌਲੇਜ ਹੈਗੀ, ਤਾਂ ਉਸ ਚੀਜ਼ ਬਾਰੇ ਅਸੀਂ ਦੱਸ ਰਹੇ ਹੈਗੇ ਹਾਂ ਵੀ ਇਹ ਫਿਜ਼ੀਓਥੈਰੇਪੀ ਨਾਲ ਆਪਾਂ ਕਿੱਦਾਂ ਕਿੱਦਾਂ ਅੱਗੇ, ਮਤਲਬ ਕਿ ਆਪਣੀ ਕਿੱਦਾਂ ਆਪਣੀ ਪ੍ਰੋਗਰੈਸ ਕਰਦੇ ਹਾਂ, ਫਿਜ਼ੀਓਥੈਰੇਪੀ ਨਾਲ ਆਪਾਂ ਨੂੰ ਕਿਵੇਂ ਕਿਵੇਂ ਬੈਨੀਫਿਟਸ ਮਿਲਦੇ ਆ।
ਫਿਜ਼ੀਓਥੈਰੇਪੀ ਦੀ ਗੱਲ ਕਰਦਾ ਤਾਂ ਫਿਜ਼ੀਓਥੈਰੇਪੀ ਦੇ ਵਿੱਚ ਕੀ ਤੁਹਾਡੇ ਕੋਈ ਇਹੋ ਜਿਹਾ ਹੈ ਜਿਹਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਡਾਈਟ ਬਾਰੇ ਵੀ ਦੱਸਿਆ ਜਾਂਦਾ ਹੋਵੇ?
ਸਰ ਹਾਂਜੀ, ਡਾਈਟ ਬਾਰੇ ਵੀ ਦੱਸਿਆ ਜਾਂਦਾ ਹੈਗਾ, ਲਾਈਕ ਜਿਵੇਂ ਕੋਈ ਵੀ ਆਪਣਾ ਅਬਡੋਮੀਨਲ ਪੇਨ ਦੇ ਰਿਲੇਟਿਡ ਅਸੀਂ ਦੱਸ ਦਿੰਦੇ ਡਾਈਟ ਵੀ, ਜਿਵੇਂ ਅਬਡੋਮੀਨਲ ਪੇਨ ਹੋ ਗਿਆ, ਸਮਟਾਈਮ ਬੈਕ ਪੇਨ ਵੀ ਹੋ ਗਿਆ, ਸ਼ੋਲਡਰ ਪੇਨ ਦੇ ਰਿਲੇਟਿਡ। ਮੈਡੀਸਿਨਸ ਦਾ ਫਿਜ਼ੀਓਥੈਰੇਪੀ ਦੇ ਵਿੱਚ ਬਹੁਤ ਹੀ ਘੱਟ ਰੋਲ ਹੈਗਾ ਗਾ, ਤਾਂ ਇਸ ਕਰਕੇ ਅਸੀਂ ਫਿਜ਼ੀਓਥੈਰੇਪੀ ਨੂੰ ਮੋਸਟਲੀ ਐਕਸਰਸਾਈਜ਼ਸ ਹੋ ਗਈਆਂ plus stretching and strengthening exercises ਹੋ ਗਈਆਂ, ਉਹਨਾਂ ਨਾਲ ਅਸੀਂ ਕਰਦੇ।
ਖਾਣੇ ਦੇ ਵਿੱਚ ਅੱਜ ਕੱਲ੍ਹ ਬੱਚੇ ਜਿਹੜੇ ਹੈ ਜਾਂ ਬਜ਼ੁਰਗ ਨੇ ਕੋਈ ਵੀ, ਅੱਜ ਕੱਲ੍ਹ ਫਾਸਟ ਫੂਡ ਬਹੁਤ ਖਾ ਰਹੇ ਨੇ। ਕੀ ਉਹਨਾਂ ਨੂੰ ਫਾਸਟ ਫੂਡ ਬਾਰੇ ਵੀ ਦੱਸਿਆ ਜਾ ਰਿਹਾ ਵੀ ਜੇ ਤੁਸੀਂ ਫਾਸਟ ਫੂਡ ਦਾ ਇਸਤੇਮਾਲ ਕਰਦੇ ਹੋ, ਤੁਹਾਨੂੰ ਕੀ ਲਾਸ ਨੇ, ਜਾਂ ਤੁਸੀਂ ਨਹੀਂ ਕਰਦੇ ਤੁਹਾਨੂੰ ਕੀ ਬੈਨੀਫਿਟ ਨੇ?
ਹਾਂਜੀ ਹਾਂਜੀ। ਹਮ। ਜਦੋਂ ਮੇਰੇ ਕੋਲ ਪੇਸ਼ੈਂਟ ਆਉਂਦੇ, ਸਮ ਟਾਈਮ ਨੀ ਪੇਨ ਹੁੰਦਾ ਪੇਸ਼ੈਂਟ ਦੇ, ਤਾਂ ਉਹਨਾਂ ਦੇ ਬਲਕੀ, ਮਤਲਬ ਪੇਸ਼ੈਂਟ ਜੋ ਬਲਕੀ ਹੁੰਦਾ, ਉਹਨਾਂ ਦੇ ਇਸ ਚੀਜ਼ ਕਰਕੇ ਅਸੀਂ ਦੱਸਦੇ ਹਾਂ ਕਿ ਤੁਸੀਂ ਫਾਸਟ ਫੂਡ ਨੂੰ ਥੋੜਾ ਸਟਾਪ ਕਰਕੇ ਥੋੜਾ ਨੈਚੁਰਲ ਪੈਥੀ ਕਰਨੀ ਵੀ ਧਿਆਨ ਦਿਓ ਆਪਣੇ ਇੱਥੇ। ਨੈਚੁਰਲ ਪੈਥੀ ਦਾ ਵੀ ਥੋੜਾ ਜਿਹਾ ਆਪਾਂ ਕਰਦੇ ਹੈਗੇ ਤੇ ਉੱਦਾਂ ਵੀ ਦੱਸਿਆ ਜਾਂਦਾ ਪੇਸ਼ੈਂਟ ਨੂੰ ਫਾਸਟ ਫੂਡ ਨੂੰ ਛੱਡ ਕੇ ਆਪਾਂ ਕਿੱਦਾਂ ਡਾਈਟ ਲੈਣੀ ਹੈਗੀ, ਕਿਵੇਂ ਉਹਨਾਂ ਨੇ ਲਾਈਫ ਸਟਾਈਲ ਆਪਣਾ ਚੇਂਜ ਕਰਨਾ ਹੈਗਾ, ਤਾਂ ਉਸ ਬਾਰੇ ਵੀ ਆਪਾਂ ਦੱਸਦੇ ਹੈਗੇ।
ਅੱਜ ਤੁਸੀਂ ਫਿਜ਼ੀਓਥੈਰੇਪੀ ਦਾ ਕੈਂਪ ਲਾਇਆ, ਤਾਂ ਕੀ ਆਮ ਪਬਲਿਕ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਆਪਾਂ ਜਿਹੜਾ ਹੈਗਾ ਕਿ ਮੈਡੀਸਿਨ ਨੂੰ ਛੱਡ ਕੇ ਜ਼ਿਆਦਾ ਆਪਾਂ ਆਪਣੀ ਲਾਈਫ ਸਟਾਈਲ ਨੂੰ ਚੇਂਜ ਕਰੀਏ, ਪਲੱਸ ਆਪਾਂ ਥੋੜਾ ਬਹੁਤ ਆਪਣੇ ਯੋਗਾ ਪਲੱਸ ਐਕਸਰਸਾਈਜ਼ ਕਰਨੀ ਜ਼ਿਆਦਾ ਆਪਾਂ ਧਿਆਨ ਦੇਈਏ। ਹਾਂਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।